ਉਹ ਵੀ ਦੇਖ ਲਓ, ਜਿਵੇਂ ਪਾਰਲਰ ਵਾਲੀਆਂ ਪੁਰਾਣੇ ਮਾਡਲ ਨੂੰ ਜਮਾਂ ਨਵਾਂ ਮਾਡਲ ਬਣਾ ਦਿੰਦੇ ਆ ਮੇਕਅਪ ਕਰਕੇ, ਇਹਨਾਂ ਨੇ ਆਪਣੀ ਛਤਰੀ ਦਾ ਪੇਂਟਰਾਂ ਨੇ ਪਾਈਆਂ ਨੇ। ਇਹਦੇ ਕਾਂ ਅੱਖ ਨਿਕਲਦੀ ਆ, ਸੂਰਜ ਬੜਾ ਸੁੱਤਾ ਧੁੱਪੇ, ਫੇਰ ਵੀ ਮੇਕਅਪ ਕਰਕੇ ਗੱਲ ਬਣਾਤੀ ਛਤਰੀ ਦਾ। ਦੇ ਰੰਗ ਬਰੰਗੀ ਹੋ ਗਈ ਬਾਈ, ਥੱਲਿਓਂ ਵੀ ਤਾਹਾਂ ਤੋਂ ਵੀ। ਦੂਰੋਂ ਦਿਖਾਵਾਂ ਤੁਹਾਨੂੰ ਲੁੱਕ ਮੈਂ ਇੱਧਰੋਂ। ਦੇਖੋ, ਇਹ ਹੈ ਛਤਰੀ ਆਪਣੀ, ਘੈਂਟ ਬਣਾਤੀ ਬਾਈ ਤੇਜੀ ਵਰਗੇ ਸੀਰੋ ਪੱਖੇ ਲੱਗੇ ਲੱਗੇ ਵੇ ਮਿਹਨਤ ਕਰਨ। ਬਾਗ 'ਚ ਵੀ ਇਹਨਾਂ ਨੇ ਗੱਲ ਬਣਾਈ ਹੈ, ਇੱਥੇ ਵੀ ਲੱਗੇ ਆ। ਜੇ ਕਿਸੇ ਵੀਰਾਂ ਨੇ ਕੰਮ ਕਰਾਉਣਾ ਹੋਵੇ, ਤਸੱਲੀ ਬਖਸ਼ ਕੰਮ ਆ ਤੇ ਵੀ ਇਹਨਾਂ ਨਾਲ ਕਨਫਰਮ ਕਰ ਲਿਆ ਕਰੋ। ਬਹੁਤ ਰੀਝ ਨਾਲ, ਸ਼ੌਂਕ ਨਾਲ ਕੰਮ ਕਰਦੇ ਆ, ਕੋਈ ਨਸ਼ਾ ਪੱਤਾ ਨਹੀਂ, ਕੋਈ ਬਾਹਲੀ ਇੰਟਰਫੇਅਰ ਨਹੀਂ, ਬੋਲ ਬੁਲਾਈ ਨਹੀਂ, ਚੁੱਪ ਕਰਕੇ ਕੰਮ ਕਰੀ ਜਾਂਦੇ ਆ ਆਪਦਾ। ਦੇਖੋ ਛਤਰੀ ਕਿੱਦਾਂ ਲੱਗਦੀ ਆ। ਕਹਿੰਦੀ ਆ ਨਾ ਵੀ ਮਿੱਤਰਾਂ ਦੀ ਛਤਰੀ ਤੋਂ ਉੱਡ ਗਈ। ਦੇਖ।